ਅੱਜ ਅਸੀਂ ਖੜੇ ਹਾਂ ਵਲਟੋਹਾ ਪਿੰਡ ਦੇ ਵਿੱਚ, ਜਿਹੜਾ ਕਿ ਖੇਮਕਰਨ ਹਲਕੇ ਦੇ ਵਿੱਚ ਪੈਂਦਾ ਹੈ। ਤਾਂ ਵੱਡੀ ਗੱਲ ਹੈ, ਇੱਕ ਸ਼ਰਮਨਾਕ ਘਟਨਾ ਇੱਥੇ ਹੁੰਦੀ ਹੈ, ਇਸ ਪਿੰਡ ਦੇ ਵਿੱਚ ਹੁੰਦੀ ਹੈ। ਇੱਕ ਲੇਡੀ ਨੂੰ, ਇੱਕ ਮਹਿਲਾ ਨੂੰ ਨਿਰਵਸਤ ਕਰਕੇ ਉਸ ਨੂੰ ਪਿੰਡ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਜਾਂਦਾ ਹੈ। ਤਾਂ ਅਸੀਂ ਥਾਣੇ ਦੇ ਬਾਹਰ ਤੁਸੀਂ ਖੜੇ ਹਾਂ, ਤੁਸੀਂ ਦੇਖੋ ਵੱਡੇ ਪੱਧਰ ਦੇ ਉੱਤੇ ਇੱਕ ਜਾਣਕਾਰੀ ਸਾਂਝੀ ਕਰ ਦਈਏ ਤਾਂ ਪੁਲਿਸ ਨੂੰ ਵੀ ਇਸ ਦੇ ਇਸ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਮਿਲੀ ਹੈ। ਇਸ ਚਾਰ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਾਬੂ ਕੀਤਾ ਹੈ, ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਕਿਉਂਕਿ ਜ਼ੀ ਮੀਡੀਆ ਨੇ ਨਸ਼ਰ ਕੀਤੀ ਸੀਗੀ ਪੁਲਿਸ। ਤਾਂ ਇਸ ਦੇ ਵਿੱਚ ਅਸੀਂ ਕਹਿ ਲਈਏ ਕਿ ਵੱਡੇ ਪੱਧਰ ਦੇ ਉੱਤੇ ਤਿੰਨ ਤੋਂ ਲੈ ਕੇ ਚਾਰ ਵਿਅਕਤੀ ਜਿਹੜੇ ਨੇ ਉਹ ਹੁਣ ਤੱਕ ਕਾਬੂ ਕੀਤੇ ਜਾ ਚੁੱਕੇ ਨੇ। ਹਾਲੇ ਵੀ ਜਿਹੜੀਆਂ ਛਾਪੇਮਾਰੀ ਹੈ ਉਹ ਲਗਾਤਾਰ ਜਾਰੀ ਹੈ। ਤੁਸੀਂ ਤੁਹਾਡੇ ਪੂਰੇ ਜਦੋਂ ਹੀ ਇਹ ਵਾਇਰਲ ਹੁੰਦੀ ਹੈ ਵੀਡੀਓ, ਲੋਕ ਤੁਹਾਡੇ ਸਮਰਥਨ 'ਚ ਉਤਰਦੇ ਨੇ, ਪੂਰਾ ਪੰਜਾਬ, ਪੂਰਾ ਦੇਸ਼, ਮਹਿਲਾਵਾਂ ਤੁਹਾਡੇ ਸਮਰਥਨ 'ਚ ਉਤਰਦੀਆਂ ਨੇ। ਕੀ ਗੱਲ ਕੀ ਹੋਈ ਹੈ, ਮੇਨ ਗੱਲ ਕੀ ਸੀ?
ਮੇਨ ਗੱਲ ਜੀ, ਮੈਂ ਬੂਹਾ ਮਾਰਿਆ ਸੀਗਾ ਤੇ ਲਾਗੋਂ ਕਿਸੇ ਦੇ ਘਰੇ ਆਏ ਆ, ਉਹਨਾਂ ਦੇ ਚਾਹ ਪਾਣੀ ਪੀਤਾ ਉਹਨਾਂ ਨੇ।
ਹੂੰ ਹੂੰ
ਉਹਨਾਂ ਬੂਹਾ, ਉਹਨੇ ਆਣ ਕੇ ਬੂਹਾ ਖਲਾਇਆ, ਨਹੀਂ ਤੇ ਮੈਂ ਬੂਹਾ ਨਹੀਂ ਸੀ ਖੋਲਦੀ ਗੀ।
ਨਹੀਂ, ਗੱਲ ਕੀ ਸੀਗੀ? ਕੌਣ ਸੀਗੇ ਉਹ ਲੋਕ ਜਿਹੜੇ ਤੁਹਾਡੇ ਆ ਕੇ ਤੁਹਾਡੇ ਘਰ ਦੇ ਵਿੱਚ ਜਿਨ੍ਹਾਂ ਨੇ ਹਮਲਾ ਕੀਤਾ, ਤੁਹਾਡੇ ਤੇ ਹਮਲਾ ਕੀਤਾ ਜੀ?
ਉਹ ਲਾਗੋਂ ਹੀ ਘਰੋਂ, ਘਰ ਦੇ ਲਾਗੇ ਹੀ ਉਹਨਾਂ ਕੁੜੀ ਵੀ ਕੁੜੀ ਮੁੰਡਾ ਇੱਦਾਂ ਭੱਜੇ ਸੀ। ਉਹਨਾਂ ਦੋ ਉਹ ਦੋਸ਼ੀ ਸੀ, ਮੈਂ ਥੋੜ੍ਹੀ ਦੋਸ਼ੀ ਹਾਂ।
ਹੂੰ ਤੁਹਾਡਾ ਲੜਕਾ ਸੀਗਾ?
ਹਾਂਜੀ, ਸਾਡਾ ਲੜਕਾ ਸੀ। ਪੰਜ ਸਾਲ ਪਹਿਲਾਂ ਵੀ ਇਹ ਨਿਆਂ ਨਿਬੇੜਦੇ ਭਾਜੀ ਹੁਣੀ ਆਏ ਆ।
ਹੂੰ ਹੂੰ ਹੂੰ
ਠੀਕ ਆ, ਹੱਥ ਹੀ ਜੋੜਦੇ ਰਹੇ ਉਹਨਾਂ ਦੇ ਅੱਗੇ।
ਹੂੰ
ਉਹਨਾਂ ਨੇ ਖੀਰੀ ਆ ਕੇ ਆ ਸਾਡੇ ਨਾਲ ਆਹ ਹਾਲਤ ਕਰਤੀ ਆ।
ਨਹੀਂ, ਤੁਹਾਡੇ ਨਾਲ ਕਿਉਂ ਕੀਤੀ? ਹੋਰ ਵੀ ਕਈ ਮੈਂਬਰ ਸੀਗੇ ਘਰ ਦੇ ਵਿੱਚ, ਤੁਹਾਡੇ ਨਾਲ ਕਿਉਂ ਇਸ ਤਰ੍ਹਾਂ ਦਾ ਬਿਹੇਵ ਉਹਨਾਂ ਨੇ ਕੀਤਾ?
ਮੈਂ ਉਸ ਟਾਈਮ ਤੇ ਇਕੱਲੀ ਸੀ ਸਰ ਜੀ ਘਰੇ, ਇਕੱਲੀ ਕਰਕੇ ਤੇ ਵੇਖ ਕੇ ਤੇ ਉਹਨਾਂ ਨੇ ਇਹ ਕੰਮ ਕੀਤਾ।
ਹੂੰ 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 ਠੀਕ ਹੈ।
ਹਾਂਜੀ।
ਕੌਣ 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 ਸੀਗੇ, ਬਾਈ ਨੇਮ ਬਾਈ ਫੇਸ ਤੁਸੀਂ ਦੇਖ ਦੱਸ ਸਕਦੇ ਹੋ ਕਿ ਕਿੰਨੇ ਜਾਣੇ ਸੀਗੇ ਉਹ?
ਹਾਂਜੀ, ਪੰਜ ਜਣੇ, ਚਾਰ ਮੁੰਡੇ ਤੇ ਪੰਜਵੀਂ ਉਹਨਾਂ ਦੀ ਮਾਂ।
ਕਿੰਨੇ ਜਾਣੇ ਸੀਗੇ ਉਹ? ਠੀਕ ਹੈ, ਠੀਕ ਹੈ। ਕੀ ਕਹਿੰਦੇ ਕੀ ਸੀ ਆ ਕੇ?
ਮੈਨੂੰ ਉਹਨੇ ਕੁਛ ਨਹੀਂ ਕਿਹਾ ਗਾ।
ਹੂੰ
ਉਹਨੇ ਗੁਆਂਢਣ ਨੂੰ ਆਖਿਆ ਵੀ ਇਹਦਾ ਬੂਹਾ ਖੁਲਾ ਇੱਕ ਵਾਰ, ਸਾਡੇ ਮੂੰਹ ਤੇ ਗੱਲ ਹੋਵੇ।
ਹੂੰ
ਕੋਈ ਮੂੰਹ ਤੇ ਨਹੀਂ ਹੋਈ, ਕੁਛ ਨਹੀਂ। ਮੈਂ ਇੱਦਾਂ ਬਾਹਰ ਨਿਕਲੀ ਆ, ਉਹਨਾਂ ਮੈਨੂੰ ਜੁੰਡਿਆਂ ਤੋਂ ਫੜ ਲਿਆ।
ਹੂੰ ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕੁਲਵਿੰਦਰ ਆ, ਕਾਸ਼ਦੀਪ ਆ।
ਬੇਟੇ ਦਾ ਕੀ ਨਾਮ ਹੈ? ਕਦੋਂ ਤੋਂ ਇਹ ਗੱਲਬਾਤ ਕਦੋਂ ਚੱਲ ਰਹੀ ਸੀਗੀ ਲੜਕੀ ਦੇ ਨਾਲ ਉਸਦੀ? ਤੁਹਾਨੂੰ ਪਤਾ ਸੀਗਾ ਵੀ ਉਸ ਦੀ ਕੋਈ ਫਰੈਂਡ ਹੈ ਇਸ ਤਰ੍ਹਾਂ ਆ, ਕੱਲ ਨੂੰ ਜਾਂ ਉਹ ਵਿਆਹ ਕਰਾ ਸਕਦੇ ਨੇ?
ਨਹੀਂ, ਪਹਿਲਾਂ ਨਹੀਂ ਸੀ, ਪਹਿਲਾਂ ਨਹੀਂ ਸੀ ਪਤਾ ਕੋਈ ਵੀ।
ਹੂੰ ਹੂੰ ਇਹ ਕਦੋਂ ਤੋਂ ਪਤਾ ਲੱਗਿਆ ਤੁਹਾਨੂੰ?
ਹਾਂਜੀ, ਕੋਈ ਹਾਂਜੀ,
ਕਦੋਂ ਪਤਾ ਕਦੋਂ ਲੱਗਿਆ ਤੁਹਾਨੂੰ?
ਪਤਾ ਸਾਨੂੰ ਲੱਗਾ ਜਦੋਂ ਵੀ ਰੌਲਾ ਪਿਆ। ਪੰਜ ਇਹ ਪਹਿਲਾਂ ਪੰਜ ਸਾਲ ਸਾਡੇ ਘਰ ਕੁੜੀ ਆ ਗਈ ਤਾਂ ਅਸੀਂ ਵਾਪਸ ਕੀਤੀ ਚੁੰਨੀ ਸੁੱਟ ਕੇ ਪੈਰਾਂ ਤੇ।
ਹੂੰ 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 ਆਪੇ ਆ ਗਈ ਸੀਗੀ ਲੜਕੀ?
ਆਪੇ ਆ ਗਈ ਸੀ ਘਰੇ, ਆਧਾਰ ਕਾਰਡ ਲੈ ਕੇ, ਵੋਟਰ ਕਾਰਡ ਲੈ ਕੇ।
ਹੂੰ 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 ਪਰ ਇਹ ਕਿਹਾ ਇਹ ਜਾ ਰਿਹਾ ਭੈਣ ਜੀ, ਦੇਖੋ ਗੱਲ ਹੈ ਤੱਥਾਂ ਦੀ ਗੱਲ ਕਰੀਏ, ਗੱਲ ਅਸੀਂ ਉਹ ਕਰਨੀ ਹੈ ਜਿਹੜੀ ਲੋਕਾਂ ਨੂੰ ਸਮਝ ਆ ਸਕੇ।
ਠੀਕ ਆ।
ਪਰ ਤੁਹਾਡੇ ਤੇ ਇਲਜ਼ਾਮ ਇਹ ਲੱਗ ਰਹੇ ਨੇ ਦੇਖੋ ਕਿ ਤੁਸੀਂ ਉਸ ਮੌਕੇ ਦੇ ਉੱਤੇ ਉਹ ਜਦੋਂ ਵਿਆਹ ਹੋਇਆ, ਕੋਰਟ ਮੈਰਿਜ ਹੋਈ, ਤੁਸੀਂ ਉੱਥੇ ਮੌਜੂਦ ਸੀਗੇ, ਤੁਹਾਡੇ ਸਾਈਨ ਹੋਏ ਨੇ, ਤਾਂ ਕਰਕੇ ਉਹ ਕਹਿੰਦੇ ਕਿ ਸਾਨੂੰ ਜਾ ਕੇ ਅਸੀਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਹਾਂਜੀ, ਨਹੀਂ ਕੱਢੀਆਂ ਗਾਲਾਂ ਸਰ ਜੀ, ਨਹੀਂ ਕੱਢੀਆਂ ਗਾਲਾਂ, ਨਹੀਂ ਹੋਇਆ ਮ- ਕੋਲੇ ਨੇ ਨਾ।
ਹਾਂਜੀ, ਤੁਸੀਂ ਉੱਥੇ ਮੌਜੂਦ ਸੀਗੇ ਜਦੋਂ ਵਿਆਹ ਹੋਇਆ? ਨਹੀਂ ਮੌਜੂਦ ਸੀਗੇ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ।